ਹੁਣ ਮਾਂ ਘਰੇ ਬੈਠੀ ਹੈ, ਮਾਂ ਤਰਸਦੀ ਹੈ ਵੀ ਇੱਕ ਸ਼ਬਦ ਹੀ ਬੋਲ ਲਾ ਪੁੱਤ ਮੇਰੇ ਨਾਲ। ਉਹ ਭਾਗਾਂ ਵਾਲੀਆਂ ਮਾਵਾਂ ਤੇ ਭਾਗਾਂ ਵਾਲੇ ਬੱਚੇ ਨੇ ਜਿਹੜੇ ਵਿਆਹ ਤੋਂ ਬਾਅਦ ਵੀ ਆਪਣੇ ਮਾਂ-ਬਾਪ ਨਾਲ ਦੁੱਖ ਸੁੱਖ ਸਾਂਝਾ ਕਰਦੇ ਤੇ ਫੋਲਦੇ ਨੇ, ਜਿਹੜੇ ਆਪਣੀ ਮਾਂ ਦੇ ਮੰਜੇ ਤੇ ਬਹਿ ਕੇ, ਆਪਣੇ ਬਾਪੂ ਦੇ ਮੰਜੇ ਤੇ ਬਹਿ ਕੇ ਸਵੇਰੇ ਉੱਠ ਕੇ ਪੁੱਛਣ, ਬਾਪੂ ਕੀ ਹਾਲ ਹੈ, ਅੱਖਾਂ ਠੀਕ ਨੇ, ਨਿਗਾਹ ਠੀਕ ਹੈ। ਉਹ ਬਜ਼ੁਰਗ ਵੀ ਭਾਗਾਂ ਵਾਲੇ ਨੇ ਜਿਨ੍ਹਾਂ ਦੇ ਬੱਚੇ ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਨੇ। ਅਮੀਰੀ ਇਸ ਗੱਲ ਵਿੱਚ ਹੈ, ਅਮੀਰੀ ਵੱਡੀਆਂ ਕੋਠੀਆਂ ਤੇ ਜ਼ਮੀਨਾਂ ਜਾਇਦਾਦਾਂ ਵਿੱਚ ਨਹੀਂ ਹੈ। ਉਹ ਤੇ ਬੜੀਆਂ ਲੋਕਾਂ ਕੋਲ ਹੈਗੇ ਨੇ, ਬੜਾ ਲੋਕਾਂ ਕੋਲ ਪੈਸਾ ਹੈ ਜੀ, ਪੈਸੇ ਦੀ ਕਮੀ ਥੋੜ੍ਹਾ ਕਿਤੇ, ਜਿੰਨਾ ਮਰਜ਼ੀ ਹੋਵੇ ਨਾਲ ਥੋੜ੍ਹਾ ਲੈ ਕੇ ਜਾਣਾ। ਲਈ ਲੰਗੋਟੀ ਤੋੜ, ਬਾਬੇ ਕਬੀਰ ਨੇ ਕਿਹਾ ਤੇ ਹੈਗਾ। ਪੁਰਾਣੇ ਸਮੇਂ 'ਚ ਲੋਕੀ ਨਾ ਲੱਕ ਦੇ ਨਾਲ ਇੱਕ ਕੱਪੜਾ ਬੰਨ੍ਹਦੇ ਹੁੰਦੇ ਸੀ, ਉਹਦੇ ਵਿੱਚ ਪੈਸੇ ਵਲੇਟ ਕੇ ਬੰਨ੍ਹਦੇ ਹੁੰਦੇ ਸੀ। ਆਮ ਆਦਤ ਹੁੰਦੀ ਸੀ ਵੀ ਇਹ ਨਾਲ ਚੌਵੀ ਘੰਟੇ ਨਾਲ ਰੱਖਣੇ ਆ। ਤੇ ਜਦੋਂ ਬੰਦੇ ਦੀ ਡੈਥ ਹੁੰਦੀ ਸਭ ਤੋਂ ਪਹਿਲਾਂ ਲੰਗੋਟੀ ਖੋਲ੍ਹਦੇ ਸੀ ਅਗਲੇ। ਕਈਆਂ ਨੂੰ ਆਦਤ ਹੁੰਦੀ ਨਾ ਆਪਣੇ ਪਰਸ ਵਿੱਚ ਨੁੱਕਰ 'ਚ ਪੈਸੇ ਰੱਖਣ ਦੀ, ਉਹ ਸਭ ਤੋਂ ਪਹਿਲਾਂ ਅਗਲੇ ਪਰਸ ਹੀ, ਤੂੰ ਜਿੰਨਾ ਮਰਜ਼ੀ ਸੋਨਾ ਪਾਈ ਜਾ, ਜਿੰਨੀਆਂ ਮਰਜ਼ੀ ਮੁੰਦਰੀਆਂ ਪਾ, ਜਦੋਂ ਤੈਨੂੰ ਵੈਂਟੀਲੇਟਰ ਤੇ ਪਾਉਣ ਦੀ ਤਿਆਰੀ ਹੋਈ ਸਭ ਤੋਂ ਪਹਿਲਾਂ ਅਗਲਿਆਂ ਉਹ ਸਮਾਨ ਲਾਹੁਣਾ। ਜੇ, ਜੇ ਆ ਸਾਡੇ ਨੂੰ ਕੜਾ ਕੱਲਾ ਪਾਇਆ ਹੋਗਾ ਫਿਰ ਕਿਸੇ ਨੇ ਲਾਉਣਾ, ਕਹਿਣਾ ਕੋਈ ਗੱਲ ਨਹੀਂ, ਤੇ ਲੜਾਈ ਵੀ ਪੈਣੀ ਇਹ ਤੋਂ। ਉਹਨੇ ਕਹਿਣਾ ਕੜਾ ਮੇਰਾ ਤੇ ਮੁੰਦਰੀ। ਬੋਲੋ ਪਿਆਰਿਓ ਸਤਨਾਮ ਸ੍ਰੀ। ਅੱਛਾ ਚਲੋ ਜਿੰਨਾ ਕੋਲ ਤੇ ਹੁੰਦਾ ਉਹ ਪਾ ਲੈਂਦੇ, ਜਿੰਨਾ ਕੋਲ ਨਹੀਂ ਹੁੰਦਾ ਉਹ ਵੀ ਨਕਲੀ ਪਾ ਕੇ ਵਿਖਾਵਾ ਕਰਦੇ। ਆ ਚੋਰਾਂ ਨੇ ਪਿੱਛੇ ਜੇ ਪੇਪਰ 'ਚ ਵੀ ਦਿੱਤਾ ਸੀ ਕਿਤੇ, ਉਹਨਾਂ ਨੇ ਵਾਲੀਆਂ ਲਾਹ ਲਈਆਂ ਕਿਸੇ ਬੀਬੀ ਦੀਆਂ ਤੇ ਉਹ ਵੇਚਣ ਚਲੇ ਗਏ, ਤੇ ਉਹ ਗਾੜੀਓਂ ਸੁਨਿਆਰਾ ਕਹਿੰਦਾ ਵੀ ਇਹ ਤੇ ਨਕਲੀ ਹੈ। ਉਹਨਾਂ ਕਿਹਾ ਵੀ ਜੇ ਪਾਉਣਾ ਤੇ ਅਸਲੀ ਪਾਓ, ਨਾਲੇ ਤੁਹਾਡੇ ਕੰਨ ਬਚੇ ਰਹਿਣ, ਨਾਲੇ ਸਾਡੀ ਮਿਹਨਤ ਜਾਈ ਨਾ ਜਾਵੇ। ਜੇ ਪਾਉਣਾ ਤੇ ਅਸਲੀ ਪਾਓ, ਨਹੀਂ ਤੇ ਨਕਲੀ ਪਾਉਣ ਦਾ ਕੀ ਫਾਇਦਾ। ਪਰ ਲੋਕ ਟਲਦੇ ਕਿੱਥੇ ਆ, ਸਮਾਜ ਸਾਡਾ ਟਲਦਾ ਕਿੱਥੇ ਜੀ। ਅਸੀਂ ਗੁਰੂ ਦੀ ਵਿਚਾਰ ਤੋਂ ਪਾਸੇ ਚਲੇ ਗਏ। ਮਾਫ ਕਰਨਾ, ਸੱਚਾਈ ਇਹ ਹੈ। ਅਸੀਂ ਜ਼ਿੰਦਗੀ ਨੂੰ ਜਿਊਣਾ ਤੇ ਅੱਜ ਜ਼ਿੰਦਗੀ ਜਿਊਣ ਦਾ ਸਵਾਦ ਨਹੀਂ ਆ। ਜਿਹੜਾ ਬੰਦੇ ਨੇ ਸਵਾਦ ਲੈਣਾ ਨਾ, ਸਵਾਦ ਹੁੰਦਾ ਚੰਗੇ ਕੰਮ ਕੀਤਿਆਂ, ਭਲਾ ਕਰੋ। ਅਸੀਂ ਦੁਨੀਆ ਤੋਂ ਚਲੇ ਜਾਈਏ, ਉਹਨਾਂ ਨੂੰ ਕੋਈ ਯਾਦ ਕਰੇ, ਕੋਈ ਚੰਗਾ ਕਵੇ। ਇੱਥੇ ਜਦੋਂ ਜਾਵਾਂਗੇ ਨਾਲ ਹੀ ਭੋਗ ਪੈ ਜਾਣਾ, ਬਾਅਦ ਚ ਕਿਹਨੇ ਪੁੱਛਣਾ ਜੀ। ਹੁਣ ਆਪਾਂ ਜਿੰਨੇ ਇੱਥੇ ਬੈਠੇ ਹਾਂ ਜੀ, ਗੁੱਸਾ ਨਾ ਕਰਿਓ, ਪਹਿਲਾਂ ਮਾਫੀ ਮੰਗ ਲਵਾਂ। ਇੱਥੇ ਬੈਠਿਆਂ ਨੂੰ ਕੋਈ ਪੁੱਛੇ ਸਾਡੇ ਪਿਤਾ ਦਾ ਕੀ ਨਾਮ ਹੈ, ਪਤਾ ਹੈ, ਦਾਦੇ ਦਾ ਕੀ ਨਾਮ ਹੈ, ਉਹ ਵੀ ਪਤਾ ਹੈ। ਪਰ ਜੇ ਇੱਥੇ ਪੁੱਛੇ ਪੜਦਾਦੇ ਦੇ ਪੜਦਾਦੇ ਦਾ ਕੀ ਨਾਮ ਸੀ, ਪੰਜ ਸੱਤ ਪੀੜ੍ਹੀਆਂ ਪਿੱਛੇ ਪੁੱਛੇ ਤੇ ਕੋਈ ਭਾਗਾਂ ਵਾਲਾ ਹੋਊਗਾ ਜਿਹਨੂੰ ਪੰਜ ਸੱਤ ਪੀੜ੍ਹੀਆਂ ਪਿੱਛੇ ਯਾਦ ਹੋਣਗੀਆਂ, ਨਹੀਂ ਤੇ ਕੁਰਸੀ ਨਾਮਾ ਫੋਲਣਾ ਪੈਣਾ ਜਾ ਕੇ। ਪਰ ਵਿਚਾਰਿਆਂ ਉਹਨਾਂ ਨੇ ਜ਼ੋਰ ਬੜਾ ਲਾਇਆ ਸਾਡਾ ਵੀ ਨਾਂ ਰਵੇ, ਪਰ ਇੱਥੇ ਉਹਨਾਂ ਦੇ ਵੀ ਨਾਮ ਹੈਗੇ ਆ ਜਿਨ੍ਹਾਂ ਦੇ ਘਰ ਔਲਾਦ ਵੀ ਨਹੀਂ ਸੀ। ਹੁਣ ਬੇਬੇ ਨਾਨਕੀ ਦੇ ਘਰ ਨਾ ਧੀ ਸੀ ਨਾ ਪੁੱਤ ਸੀ। ਜਦੋਂ ਤੱਕ ਗੁਰੂ ਨਾਨਕ ਸਾਹਿਬ ਦਾ ਨਾਂ ਰਹੇਗਾ, ਬੇਬੇ ਨਾਨਕੀ ਦਾ ਨਾਂ ਉਦੋਂ ਤੱਕ ਰਹੇਗਾ।
ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਰਾਮਗੜੀਆ, ਸਰਦਾਰ ਹਰੀ ਸਿੰਘ ਨਲੂਆ, ਅਕਾਲੀ ਫੂਲਾ ਸਿੰਘ, ਕਿੰਨੇ ਗੁਰੂ ਕੇ ਪਿਆਰੇ ਸਿੱਖ ਨੇ। ਭਾਈ ਤਾਰੂ ਸਿੰਘ ਪੱਚੀ ਸਾਲ ਦੇ ਸੀ ਜਦੋਂ ਉਹਨਾਂ ਦੇ ਖੋਪਰ ਉਤਾਰਿਆ ਗਿਆ। ਪੱਚੀ ਸਾਲ ਦੇ ਸੀ, ਪੱਚੀ ਸਾਲ, ਪਿੰਡ ਪੂਲੇ ਦੇ ਰਹਿਣ ਵਾਲੇ, ਡਿਸਟ੍ਰਿਕਟ ਅੰਮ੍ਰਿਤਸਰ ਤਰਨਤਾਰਨ ਦੇ ਵਿੱਚ। ਕੁਆਰੇ ਸੀ, ਅਜੇ ਵਿਆਹ ਹੀ ਨਹੀਂ ਸੀ ਜਦੋਂ ਸਿਰ ਦਾ ਖੋਪਰ ਉਤਾਰਿਆ ਗਿਆ ਭਾਈ ਤਾਰੂ ਸਿੰਘ ਦਾ। ਜਦੋਂ ਅਸੀਂ ਅਰਦਾਸ ਕਰਦੇ ਹਾਂ, ਸਾਡਾ ਸਜਦਾ ਹੈ ਜੀ ਉਹਨਾਂ ਗੁਰੂ ਕੇ ਪਿਆਰੇ ਸਿੱਖਾਂ ਦੇ ਚਰਨਾਂ ਵਿੱਚ। ਪਾਲਣੇ ਨੇ ਬੱਚੇ, ਅਸੀਂ ਕਿਰਤ ਕਰਨੀ ਹੈ, ਪਰ ਉਹਦੇ ਵਿੱਚੋਂ ਆਪਣੇ ਆਪ ਲਈ ਵੀ ਸਮਾਂ ਕੱਢਣਾ ਕਿ ਮੈਂ ਕੀ ਹਾਂ। ਇਹ ਸਰੀਰਾ ਮੇਰਿਆ, ਪੜ੍ਹੋ ਜੀ ਸਾਰੇ, ਇਹ ਸਰੀਰਾ ਮੇਰਿਆ ਇਸ ਜੱਗ ਮੇ ਆਏ ਕੈ ਕਿਆ ਤੁਧ ਕਰਮ ਕਮਾਇਆ, ਕੇ ਕਰਮ ਕਮਾਇਆ ਤੁਧ ਸਰੀਰਾ ਜਾਂ ਤੂੰ ਜਗ ਮੇ ਆਇਆ। ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਬਾਬਾ ਕਬੀਰ ਜੀ ਕਹਿੰਦੇ ਤਨ ਨੇ ਚਲੇ ਜਾਣਾ ਹੈ, ਧਰਮੀ ਦਾ ਵੀ ਜਾਏਗਾ ਤੇ ਅਧਰਮੀ ਦਾ ਵੀ ਜਾਏਗਾ, ਹਰ ਇੱਕ ਦੇ ਤਨ ਨੇ ਨਾਸ਼ ਹੋ ਜਾਣਾ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਵਾਕ ਹੈ, ਕਬੀਰ ਇਹ ਤਨ ਜਾਏਗਾ ਸਕੋ, ਇੱਕ ਕੁਐਸਚਨ ਮਾਰਕ ਹੈ, ਕਹਿੰਦੇ ਸਕੋ ਤਾਂ ਲੇਹੋ ਬਹੋਰ, ਹੈਗੀ ਤਾਕਤ ਤਾਂ ਰੋਕ ਕੇ ਵਿਖਾਓ। ਕਹਿੰਦੇ ਤਨ ਨੂੰ ਨਾਸ਼ ਹੋਣ ਤੋਂ ਰੋਕ ਕੇ ਵਿਖਾਓ। ਕਹਿੰਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਹੈ, ਜਾਣਾ ਹਰ ਇੱਕ ਦਾ ਜਾਏਗਾ। ਕਬੀਰ ਇਹ ਤਨ ਜਾਏਗਾ ਸਕੋ ਤਾਂ ਲਿਓ ਬਹੋਰ, ਨਾਂਗੇ ਪਾਵੋਂ ਤੇ ਗਏ। ਕਈ ਵਾਰੀ ਬੰਦੇ ਨੂੰ ਗਿਲਾ ਹੁੰਦਾ, ਮੇਰੇ ਕੋਲ ਪੈਸੇ ਨਹੀਂ ਸੀ ਹੈਗੇ, ਮੈਂ ਤਾਂ ਨਹੀਂ ਇਲਾਜ ਕਰ ਸਕਿਆ, ਇਲਾਜ ਕਰਾ ਸਕਿਆ। ਇੱਥੇ ਤੇ ਉਹ ਵੀ ਚਲੇ ਗਏ ਜਿਨ੍ਹਾਂ ਦੇ ਲੱਖਾਂ ਕਰੋੜਾਂ ਬੈਂਕਾਂ ਵਿੱਚ ਜਮ੍ਹਾਂ ਸੀ, ਜਿਨ੍ਹਾਂ ਦੇ ਡਾਕਟਰ ਆਪਣੇ ਘਰ ਦੇ ਸੀ, ਜਿਨ੍ਹਾਂ ਦੀ ਫੈਮਿਲੀ ਸੀ, ਹਸਪੀਟਲ ਆਪਣੇ ਸੀ, ਉਹ ਵੀ ਨਹੀਂ ਰਹੇ। ਇੱਦਾਂ ਤੇ ਕਰੰਸੀ ਛਾਪਣ ਵਾਲੇ ਜਿਨ੍ਹਾਂ ਕੋਲ ਧਨ ਹੈ, ਜਿਹੜੇ ਦੇਸ਼ ਨੂੰ ਚਲਾਉਣ ਵਾਲੇ ਵਿਅਕਤੀ, ਉਹਨਾਂ ਦੇ ਘਰਾਂ 'ਚ ਕਦੀ ਮੌਤ ਆਵੇ ਹੀ ਨਾ। ਕਬੀਰ ਇਹ ਤਨ ਜਾਏਗਾ ਸਕੋ ਤਾਂ ਲਿਓ ਬਹੋਰ, ਨਾਂਗੇ ਪਾਵੋਂ ਤੇ ਗਏ। ਨਾਂਗੇ ਪਾਉ ਕਿੱਡਾ ਪਿਆਰਾ ਸ਼ਬਦ ਹੈ। ਬੰਦੇ ਨੇ ਭਾਵੇਂ ਦਸ ਹਜ਼ਾਰ ਦੀ ਜੁੱਤੀ ਘਰ ਪਈ ਹੋਵੇ, ਕਦੀ ਪੈਰੀਂ ਪਾਈ ਜੀ ਮੁਰਦੇ ਦੇ? ਨਾਂਗੇ ਪਾਉ ਤੇ ਗਏ ਜਿਨ ਕੇ ਲੱਖ ਕਰੋੜ। ਅੱਛਾ ਜੇ ਚਲੇ ਜਾਣਾ ਫਿਰ ਬਾਬਾ ਕਬੀਰ ਜੀ ਕੀ ਕਰੀਏ? ਕਹਿੰਦੇ ਅਗਲਾ ਸ਼ਲੋਕ ਪੜ੍ਹੋ, ਉਹ 'ਚ ਜਵਾਬ ਹੈ। ਬਾਣੀ ਵਿੱਚ ਨਾ ਇੱਦਾਂ ਲਿਖੀ ਮਹਾਰਾਜ ਨੇ, ਇੱਕ ਸਵਾਲ, ਇੱਕ ਤੁਕ ਵਿੱਚ ਸਵਾਲ ਹੈ, ਦੂਜੀ ਤੁਕ ਵਿੱਚ ਜਵਾਬ ਹੈ, ਪਰ ਇਹਦੇ ਵਾਸਤੇ ਗੁਰੂ ਦੇ ਕੋਲ ਬਹਿਣਾ ਪੈਣਾ ਪਿਆਰਿਓ।
ਇਹਦੇ ਵਾਸਤੇ ਗੁਰੂ ਦੀ ਬਾਣੀ ਦੀ ਸੰਗਤ ਕਰਨੀ ਪੈਣੀ ਹੈ। ਦੂਜੇ ਸ਼ਲੋਕ ਵਿੱਚ ਜਵਾਬ ਦਿੱਤਾ ਹੈ, ਕਬੀਰ ਇਹ ਤਨ ਜਾਏਗਾ ਕਵਣੈ ਮਾਰਗ ਲਾਏ। ਇਹਨੂੰ ਕਿਸੇ ਚੰਗੇ ਰਾਹ ਤੇ ਪਾ ਲਓ, ਇਹਦੇ ਕੋਲੋਂ ਕੰਮ ਲੈ ਲਓ ਚੰਗਾ। ਚਲੇ ਸਾਰਿਆਂ ਨੇ ਜਾਣਾ, ਪਰ ਸਰੀਰ ਕੋਲੋਂ ਕੰਮ ਲੈ ਲਓ ਕੋਈ ਚੰਗਾ, ਇਹਨਾਂ ਹੱਥਾਂ ਨਾਲ ਭਲਾ ਕਰ ਲਓ, ਇਹ ਰਾਹ ਚੰਗੇ ਰਾਹ ਤੇ ਤੋਰ ਲਓ। ਸਰੀਰ ਚਲਾ ਜਾਏਗਾ, ਪਰ ਸਰੀਰ ਦੁਆਰਾ ਕੀਤੇ ਹੋਏ ਕੰਮ ਤੁਹਾਨੂੰ ਦੁਨੀਆ ਤੋਂ ਕਦੀ ਮਰਨ ਨਹੀਂ ਦੇਣਗੇ। ਆਖੋ ਸਤਨਾਮ ਸ੍ਰੀ। ਸਰੀਰ ਨਹੀਂ ਰਹਿਣਾ। ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ, ਸੱਤ ਤੇ ਨੌ ਸਾਲ ਸਰੀਰ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਚਿਖਾ ਚਿਣ ਕੇ ਉਹਨਾਂ ਦੀਆਂ ਦੇਹਾਂ ਨੂੰ ਅੰਤਮ ਸੰਸਕਾਰ ਕੀਤਾ ਗਿਆ। ਪਰ ਜੋ ਸੱਤ ਤੇ ਨੌ ਸਾਲ ਦੇ ਉਮਰ ਵਿੱਚ ਉਹ ਇਸ ਸਰੀਰ ਰਾਹੀਂ ਪਰਉਪਕਾਰ ਕਰ ਗਏ ਨਾ, ਉੱਥੇ ਅੱਲਾ ਯਾਰ ਖਾਂ ਜੋਗੀ ਨੂੰ ਵੀ ਲਿਖਣਾ ਪਿਆ, ਏਕ ਹਿੰਦ ਮੈਂ ਤੀਰਥ ਹੈ ਯਾਤਰਾ ਕੇ ਲੀਏ, ਜਹਾਂ ਬਾਪ ਨੇ ਬੱਚੇ ਕਟਾਏ ਖੁਦਾ ਕੇ ਲੀਏ। ਚਲੇ ਸਾਰਿਆਂ ਨੇ ਜਾਣਾ, ਪਰ ਇਸ ਸਰੀਰ ਕੋਲੋਂ ਕੰਮ ਲੈ ਲਓ, ਕੰਮ ਜਿਉਂਦੇ ਰੱਖਣਗੇ ਸਾਨੂੰ। ਅੱਜ ਅਸੀਂ ਜਿੰਨਾ ਮਹਾਂਪੁਰਖਾਂ ਨੂੰ, ਜਿੰਨਾ ਗੁਰੂਆਂ ਨੂੰ ਯਾਦ ਕਰਦੇ ਹਾਂ, ਕਿਉਂ ਕਰਦੇ ਹਾਂ? ਉਹਨਾਂ ਮਨੁੱਖਤਾ ਦੇ ਭਲੇ ਲਈ ਕੀਤਾ ਕੰਮ। ਅੱਛਾ, ਚੇਤਾ ਰੱਖਿਓ, ਜਦੋਂ ਬੰਦਾ ਚੜ੍ਹਾਈ ਕਰੇਗਾ ਨਾ, ਉਹਨੂੰ ਰੋਣਗੇ ਵੀ ਉਹਨੇ ਜਿੱਡਾ ਉਹਦਾ ਦਾਇਰਾ ਹੋਏਗਾ। ਬੰਦਾ ਚੜ੍ਹਾਈ ਕਰਦਾ, ਉਹਨੂੰ ਕੌਣ ਰੋਂਦਾ ਜੀ? ਘਰ ਦੇ ਮੈਂਬਰ ਜਿਨ੍ਹਾਂ ਨੂੰ ਉਹ ਤੋਂ ਸੁੱਖ ਮਿਲਦਾ ਸੀ, ਜਿਨ੍ਹਾਂ ਨੂੰ ਉਹ ਤੋਂ ਕੋਈ ਅਟੈਚਮੈਂਟ ਹੁੰਦੀ, ਉਹਨਾਂ ਦੇ ਅੱਖਾਂ 'ਚ ਹੰਝੂ ਹੁੰਦੇ, ਉਹਨਾਂ ਨੂੰ ਵਿਛੋੜਾ ਝੱਲਿਆ ਨਹੀਂ ਜਾਂਦਾ, ਸਾਡੇ ਘਰ ਦਾ ਮੈਂਬਰ ਚਲਾ ਗਿਆ। ਬਾਕੀ ਬੰਦੇ ਦੇ ਪਿੱਛੋਂ ਆਪੋ ਆਪਣੀਆਂ ਗੱਲਾਂ ਕਰਦੇ ਹੁੰਦੇ, ਲਾਗੇ ਜਾਣ ਕੇ ਮਾੜਾ ਜਿਹਾ ਅਫਸੋਸ ਕਰਦੇ, ਫਿਰ ਗੱਡੀ 'ਚ ਬਹਿ ਕੇ ਆਪਣੀਆਂ ਗੱਲਾਂ ਚੱਲਦੀਆਂ ਨੇ। ਇਹਦਾ ਮਤਲਬ ਦਾਇਰਾ ਓਡਾ ਕੁ ਸੀ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਿੱਲੀ ਦੀ ਧਰਤੀ ਤੇ ਚਾਂਦਨੀ ਚੌਂਕ ਵਿੱਚ ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਈਸਵੀ ਨੂੰ ਸੀਸ ਧੜ ਨਾਲੋਂ ਅਲੱਗ ਕੀਤਾ ਗਿਆ ਨਾ, ਤਵਾਰੀਖ ਦੇ ਪੰਨੇ ਦੱਸਦੇ ਨੇ, ਭਾਰਤ ਦੇ ਲੋਕਾਂ ਨੇ ਉਸ ਰਾਤ ਆਪਣੇ ਚੁੱਲ੍ਹੇ 'ਚ ਅੱਗ ਨਹੀਂ ਬਾਲੀ ਕਿ ਸਾਡੇ ਬਦਲੇ ਇੱਕ ਸੱਚ ਅੱਜ ਸ਼ਹਾਦਤ ਦਾ ਜਾਮ ਪੀ ਗਿਆ। ਲੋਕ ਤਾਂ ਆਪਣਿਆਂ ਬਦਲੇ ਕੁਰਬਾਨੀਆਂ ਕਰਦੇ ਨੇ, ਜਿਨ੍ਹਾਂ ਨਾਲ ਪਾਤਸ਼ਾਹ ਦਾ ਖੂਨ ਦਾ ਰਿਸ਼ਤਾ ਵੀ ਨਹੀਂ ਸੀ, ਅੱਜ ਮਹਾਰਾਜ ਅਸੂਲਾਂ ਉੱਤੇ ਆਪਣੇ ਸਰੀਰ ਕੁਰਬਾਨ ਕਰ ਗਏ। ਦਾਇਰਾ ਕਿੱਡਾ ਵੱਡਾ ਸੀ ਸਾਡੇ ਗੁਰੂ ਦਾ। ਅਸੀਂ ਉਸ ਗੁਰੂ ਦੇ ਪੁੱਤਰ ਹਾਂ, ਸਾਡੇ ਦਾਇਰੇ ਛੋਟੇ ਹੋ ਗਏ ਜੀ। ਅੱਜ ਸਗੇ ਭਰਾ ਨਾਲ ਠੱਗੀ ਮਾਰ ਕੇ ਬੰਦਾ ਆਪਣੇ ਬੱਚੇ ਦੇ ਮੂੰਹ 'ਚ ਪਾ ਰਿਹਾ। ਉਹ ਪਰਉਪਕਾਰੀ ਹੁੰਦੇ ਨੇ ਜਿਹੜੇ ਭਰਾਵਾਂ, ਤਾਇਆਂ, ਚਾਚਿਆਂ, ਦੋਸਤਾਂ, ਮਿੱਤਰਾਂ ਦਾ ਵੀ ਭਲਾ ਕਰਦੇ ਨੇ। ਐਸੇ ਲੋਕ ਵੀ ਹੈਗੇ ਜਿਹੜੇ ਇੱਕ ਮਾਂ ਦੀ ਕੁੱਖ ਤੋਂ ਪੈਦਾ ਹੋਏ ਦੋ ਬੱਚੇ, ਆਪਣੇ ਬੱਚੇ ਨੂੰ ਪਾਲਣ ਵਾਸਤੇ ਮੋਹ ਹੈ ਨਾ। ਮੋਹ ਇੱਕ ਐਸਾ ਸੀ, ਪਹਿਲਾਂ ਮਾਂ ਬਾਪ ਨਾਲ ਸੀ, ਵਿਆਹਿਆ ਗਿਆ ਘਰ ਵਾਲੀ ਨਾਲ ਹੋ ਗਿਆ, ਉਹ ਤੋਂ ਵੱਡਾ ਹੋਇਆ ਬੱਚਿਆਂ ਨਾਲ ਹੋ ਗਿਆ। ਅੱਜ ਮਾਂ ਬਾਪ ਭੈਣ ਭਰਾ ਤਰਸਦੇ। ਆਪਾਂ ਕਹਿੰਦੇ ਨਾ ਪਹਿਲਾ ਪਿਆਰ ਬੱਚੇ ਦਾ ਮਾਂ ਨਾਲ ਹੁੰਦਾ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਨਹੀਂ, ਪਹਿਲਾ ਪਿਆਰ ਬੱਚੇ ਦਾ ਦੁੱਧ ਨਾਲ ਹੈ। ਜਦੋਂ ਬੱਚੇ ਨੂੰ ਪਹਿਲਾਂ ਜਨਮ ਹੁੰਦਾ ਨਾ ਬੱਚੇ ਦਾ, ਜਿੱਥੋਂ ਉਹਨੂੰ ਦੁੱਧ ਮਿਲਦਾ ਨਾ, ਅਟੈਚਮੈਂਟ ਦੁੱਧ ਨਾਲ। ਦੂਜੇ ਥਾਂ ਤੇ ਆਣ ਕੇ ਮਾਂ ਨਾਲ ਅਟੈਚਮੈਂਟ ਹੋਣੀ ਹੈ। ਪਹਿਲੇ ਪਿਆਰ ਲੱਗਾ ਥਣ ਦੁੱਧ।
ਪਹਿਲਾ ਪਿਆਰ ਬੱਚੇ ਦਾ ਦੁੱਧ ਨਾਲ ਹੈ, ਜਿੱਥੋਂ ਮਿਲੇਗਾ ਉਹਨੂੰ। ਪਾਊਡਰ ਵਾਲਾ ਪਿਆ ਤਾਂ, ਗਾਂ ਦਾ ਪਿਆ ਤਾਂ। ਕਈ ਵਾਰੀ ਜਿਸ ਭੈਣ ਦੇ ਘਰ ਔਲਾਦ ਹੁੰਦੀ ਹੈ, ਦੁੱਧ ਨਹੀਂ ਆਉਂਦਾ, ਕਈ ਵਾਰੀ ਪਾਸਿਓਂ ਹੈਲਪ ਲੈਣੀ ਪੈਂਦੀ ਹੈ। ਜਿੱਥੋਂ ਦੁੱਧ ਮਿਲਿਆ, ਬੱਚੇ ਦੀ ਪਹਿਲੀ ਅਟੈਚਮੈਂਟ ਉਸ ਦੁੱਧ ਨਾਲ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਮਹਾਰਾਜ ਰਾਗ ਮਾਝ ਰਾਗ ਵਿੱਚ ਕਹਿੰਦੇ ਕਹਿੰਦੇ ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ ਥਾਂ ਤੇ ਆਣ ਕੇ ਮਾਏ ਬਾਪ ਕੀ ਸੁਧ। ਦੂਜੇ ਪੜਾਅ 'ਚ ਆਣ ਕੇ ਉਹਨੂੰ ਪਤਾ ਲੱਗਦਾ ਇਹ ਮੇਰੀ ਮਾਂ ਹੈ, ਇਹ ਮੇਰਾ ਬਾਪ ਹੈ। ਤੀਜੇ ਭਈਆ ਭਾਬੀ ਬੇਬ, ਤੀਜੇ ਥਾਂ ਤੇ ਆਣ ਕੇ ਉਹਨੂੰ ਪਤਾ ਲੱਗਦਾ ਆਹ ਮੇਰੀ ਭੈਣ ਹੈ ਤੇ ਇਹ ਮੇਰਾ ਭਰਾ। ਚੌਥੇ ਪਿਆਰ ਉਪੰਨੀ ਖੇਡ, ਚੌਥੇ ਪੜਾਅ ਤੇ ਆਣ ਕੇ ਖੇਡਦਾ, ਘਰ ਵਿਹੜੇ 'ਚ ਭੱਜਾ ਫਿਰਦਾ। ਪੰਜਵੇਂ ਖਾਣ ਪੀਣ ਕੀ ਧਾਤ, ਪੰਜਵੇਂ ਪੜਾਅ 'ਚ ਆਣ ਕੇ ਫਿਰ ਮੂੰਹੋਂ ਮੰਗਦਾ ਮਾਂ ਨੂੰ, ਕਹਿੰਦਾ ਮਾਂ ਮੈਨੂੰ ਆਹ ਬਣਾ ਕੇ ਦੇ। ਸਾਰੇ ਟੱਬਰ ਲਈ ਕੁਝ ਹੋਰ ਬਣਿਆ, ਮਾਂ ਨੂੰ ਬੱਚੇ ਲਈ ਵੱਖਰਾ ਬਣਾ ਕੇ ਦੇਣਾ ਪੈਂਦਾ। ਪੰਜਵੇਂ ਖਾਣ ਪੀਣ ਕੀ ਤਾਤ। ਛੇਵੇਂ ਕਾਮ ਨਾ ਪੁੱਛੇ ਜਾਤ, ਛੇਵੇਂ ਪੜਾਅ 'ਚ ਆਣ ਕੇ ਉੱਚਾ ਹੋ ਗਿਆ, ਗੱਭਰੂ ਹੋ ਗਿਆ, ਕਾਮ ਵਾਸ਼ਨਾਵਾਂ ਨੇ ਜਾਤ ਬਰਾਦਰੀ ਪੁੱਛੀ ਨਹੀਂ। ਉੱਦਾਂ ਬੰਦਾ ਜਾਤ ਬਰਾਦਰੀ ਨੂੰ ਮੰਨਦਾ, ਪਰ ਆਪਣੀ ਹਵਸ਼ ਪੂਰੀ ਕਰਨ ਵਾਸਤੇ ਜਾਤ ਬਰਾਦਰੀ ਨਹੀਂ ਪੁੱਛਦਾ। ਛੇਵੇਂ ਕਾਮ ਨਾ ਪੁੱਛੇ ਜਾਤ। ਸਤਵੇਂ ਸੰਝ ਕੀਆ ਕਰਵਾ, ਸਤਵੇਂ ਪੜਾਅ ਚ ਆਣ ਕੇ ਤੇ ਦੌਲਤ ਇਕੱਠੀ ਕੀਤੀ, ਇੱਧਰ ਠੱਗੀ ਮਾਰ, ਉੱਧਰ ਠੱਗੀ ਮਾਰ। ਅੱਠਵੇਂ ਕ੍ਰੋਧ ਹੁਆ ਨਾ ਤਨ ਨਾਸ, ਅੱਠਵੇਂ ਪੜਾਅ ਚ ਆਣ ਕੇ ਕ੍ਰੋਧ ਨੇ ਤਨ ਨੂੰ ਨਾਸ ਕਰਤਾ। ਕ੍ਰੋਧੀ ਬੰਦੇ ਦਾ ਤਨ ਕਮਜ਼ੋਰ ਹੁੰਦਾ ਹਮੇਸ਼ਾ ਹੀ। ਤੁਸੀਂ ਵੇਖੋ ਜਦੋਂ ਬੰਦਾ ਕ੍ਰੋਧ ਚ ਬੋਲਦਾ ਨਾ, ਉਹਦੇ ਬੁੱਲ ਫੜਕਣਗੇ, ਹੱਥ ਕੰਬਣਗੇ, ਵਾਈਬ੍ਰੇਸ਼ਨ ਕਰਨਗੇ ਹਮੇਸ਼ਾ ਹੀ। ਤੇ ਸਬਰ ਵਾਲਾ ਬੰਦਾ ਸਥਿਰ ਹੋ ਗੱਲ ਕਰੇਗਾ, ਸਹਿਜ ਵਾਲਾ ਬੰਦਾ ਟਿਕਾਏਗਾ ਆਪਣੇ ਆਪ ਨੂੰ। ਜਿੰਨਾ ਬੰਦਾ ਸਹਿਜ ਵਾਲਾ ਹੋਏਗਾ ਓਨਾ ਅੱਗੇ ਵਧੇਗਾ, ਜਿੰਨਾ ਬੰਦਾ ਤੱਤਾ ਹੋਏਗਾ ਓਨਾ ਪਛਾਣ ਹੋ ਜਾਏਗਾ। ਤੁਸੀਂ ਵੇਖਿਓ ਆਮ ਦੁਕਾਨਦਾਰ, ਬਿਜ਼ਨਸਮੈਨ ਅੱਗੇ ਤਰੱਕੀ ਕਿਉਂ ਕਰਦੇ? ਲੱਖ ਕਸਟਮਰ ਆਣ ਕੇ ਗਲ ਪੈ ਜਾਏ, ਉਹਨਾਂ ਆਪਣੇ ਬੱਚੇ ਨੂੰ ਸਿਖਾਉਂਦਾ, ਪੁੱਤ ਗਾਹਕ ਦੇ ਨਾਲ ਤੂੰ ਨਾ ਲੜੀ, ਕਿਉਂਕਿ ਗਾਹਕ ਦੇ ਕੋਲ ਦੁਕਾਨਾਂ ਬਹੁਤ ਨੇ। ਤੂੰ ਚੁੱਪ ਕਰੇਗਾ, ਦੁਬਾਰਾ ਵੀ ਕਸਟਮਰ ਆਪਣੀ ਦੁਕਾਨ ਤੇ ਆ ਜਾਏਗਾ, ਕਿਉਂਕਿ ਤੂੰ ਨਹੀਂ ਬੋਲੇਗਾ। ਜੇ ਤੂੰ ਬੋਲ ਪਿਆ ਨਾ, ਉਹਨੇ ਦੁਬਾਰਾ ਤੇਰੀ ਦੁਕਾਨ ਤੇ ਆਉਣ ਲੱਗਿਆ ਸੌ ਵਾਰ ਸੋਚਣਾ। ਤਾਂਹੀਓ ਕਾਮਯਾਬ ਨੇ। ਤੁਸੀਂ ਵੇਖਿਆ ਕਈ ਦੁਕਾਨਦਾਰ, ਤੁਸੀਂ ਗਲ ਪੈ ਜਾਓ ਨਾ ਜਾ ਕੇ, ਉਹ ਕਹਿੰਦੇ ਭਾਜੀ ਕੋਈ ਗੱਲ ਨਹੀਂ, ਬੈਠੋ ਤੁਸੀਂ। ਸੁਨਿਆਰਾ ਵੀਰ ਸੋਨਾ ਲੈ ਕੇ ਜਾਈਏ ਨਾ ਉਹਦੇ ਕੋਲੋਂ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਭ ਕੁਝ ਲਿਖਿਆ ਹੋਇਆ ਗੁਰੂ ਕੇ ਪਿਆਰਿਓ, ਮੈਂ ਕੋਲੋਂ ਨਹੀਂ ਕਹਿ ਰਿਹਾ ਕੁਝ ਵੀ। ਮਹਾਰਾਜ ਕਹਿੰਦੇ ਨੇ ਜਤ ਭਾਰਾ, ਗੁਰੂ ਗ੍ਰੰਥ ਜਪਜੀ ਸਾਹਿਬ ਦੀਆਂ ਅਠੱਤੀ ਪੌੜੀਆਂ ਨੇ, ਅਸੀਂ ਅਠੱਤੀ ਮਿੰਟ ਲਾ ਕੇ ਤੇ ਜਪਜੀ ਸਾਹਿਬ ਨਹੀਂ ਪੜ੍ਹਨ ਲਈ ਤਿਆਰ। ਅਠੱਤੀ ਪੌੜੀਆਂ ਅਸੀਂ ਜਿਨ੍ਹਾਂ ਨੂੰ ਮੂੰਹ ਜ਼ਬਾਨੀ ਆਉਂਦਾ ਨਾ, ਉਹ ਤਾਂ ਕਈ ਨਹਾਉਂਦਿਆਂ ਨਹਾਉਂਦਿਆਂ ਇਸ਼ਨਾਨ ਕਰਦਿਆਂ ਕਰਦੇ ਕਹਿੰਦੇ ਲੈ ਮੇਰਾ ਤਾਂ ਨਿਤਨੇਮ ਹੋ ਗਿਆ। ਮਹਾਰਾਜ ਨੇ ਇੰਨੇ ਸਾਲ ਲਾਏ ਲਿਖਣ ਲੱਗਿਆ, ਕਦੀ ਟਿਕਾ ਕੇ ਪੜ੍ਹ। ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਧਰਤ ਧਵਲ ਆਕਾਸ਼, ਐ ਸੁਰਤ ਟਿਕਾ ਕੇ ਪੜ੍ਹ। ਜਪਜੀ ਸਾਹਿਬ ਸਾਰੰਸ ਹੈ, ਇਹ ਨਿਚੋੜ ਹੈ ਜ਼ਿੰਦਗੀ ਦਾ ਤੇਰੇ। ਕਦੀ ਪੜ੍ਹ ਕੇ ਤੇ ਵੇਖ ਆਪਣੀ ਸਤਿਗੁਰ ਦੀ ਬਾਣੀ ਨੂੰ, ਤੂੰ ਤੇ ਖੱਜਲ ਹੁੰਦਾ ਫਿਰਦਾ ਪਾਸੇ ਉਦਾਂ ਹੀ।
ਅਠੱਤੀ ਨੰਬਰ ਪੌੜੀ ਜਪਜੀ ਸਾਹਿਬ ਦੀ ਕਦੀ ਧਿਆਨ ਨਾਲ ਪੜ੍ਹ ਕੇ ਵੇਖਿਓ। ਮਹਾਰਾਜ ਕੀ ਕਹਿੰਦੇ ਭਲਾ? ਜਤ ਪਹਾਰਾ, ਸਾਰੇ ਬੋਲੋ, ਸਾਰਿਆਂ ਨੂੰ ਆਉਂਦੀ ਹੈ ਜੀ, ਪੜ੍ਹੋ ਭਲਾ ਜੀ। ਜਤ ਪਹਾਰਾ ਧੀਰਜ ਸੁਨਿਆਰ। ਮਹਾਰਾਜ ਨੇ ਇੱਕ ਸੁਨਿਆਰੇ ਦੀ ਦੁਕਾਨ ਦੀ ਤਸਵੀਰ ਬਣਾ ਬਿਆਨ ਕਰਤੀ। ਐਦਾਂ ਸੁਨਿਆਰੇ ਦੀ ਦੁਕਾਨ ਦਾ ਇੱਕ ਨਕਸ਼ਾ ਖਿੱਚ ਦਿੱਤਾ ਗੁਰੂ ਨਾਨਕ ਸਾਹਿਬ ਨੇ। ਜਤ ਦਾ ਅਰਥ ਕੀ ਹੈ? ਜਤੀ ਹੋਣਾ। ਜਤੀ ਦਾ ਮਤਲਬ ਇਹਨਾਂ ਆਪਣੀਆਂ ਇੰਦਰੀਆਂ ਨੂੰ ਵਿਕਾਰਾਂ ਤੋਂ ਰੋਕ, ਅੱਖਾਂ ਗਲਤ ਨਾ ਵੇਖਣ, ਕੰਨ ਗਲਤ ਨਾ ਸੁਣਨ, ਜ਼ੁਬਾਨ ਗਲਤ ਨਾ ਬੋਲੇ। ਜਤੀ ਬਣਨ ਵਾਸਤੇ ਤੈਨੂੰ ਟੱਬਰ ਛੱਡਣ ਦੀ ਲੋੜ ਨਹੀਂ। ਜਤੀ ਸਦਾਵੇਂ ਜੁਗਤ ਨਾ ਜਾਣੇ ਛੱਡ ਬੈ ਘਰ ਬਾਰ। ਘਰ ਬਾਰ ਛੱਡਿਆਂ ਜਤੀ ਨਹੀਂ ਬਣਨਾ, ਪਰਿਵਾਰ 'ਚ ਰਹਿ ਕੇ ਜਤੀ ਬਣਨਾ। ਪਰਿਵਾਰ 'ਚ ਰਹਿ ਕੇ ਆਪਣਾ ਜੱਤ ਪਾਲਣਾ। ਤੇਰੇ ਬੱਚੇ ਹੋਣ, ਤੇਰੀ ਪਤਨੀ ਹੋਵੇ, ਤੇਰਾ ਪਰਿਵਾਰ ਹੋਵੇ, ਮਾਂ ਬਾਪ ਹੋਣ। ਹਜ਼ੂਰ ਫਰਮਾਉਂਦੇ ਨੇ ਜਤ ਪਹਾਰਾ, ਪਹਾਰਾ ਕਹਿੰਦੇ ਸੁਨਿਆਰੇ ਦੀ ਦੁਕਾਨ ਨੂੰ, ਕਹਿੰਦੇ ਆਪਣੇ ਜੱਤ ਨੂੰ ਪਾਲ, ਇਹ ਤੇਰੇ ਵਾਸਤੇ ਸੁਨਿਆਰੇ ਦੀ ਦੁਕਾਨ ਹੋਵੇ। ਧੀਰਜ ਸੁਨਿਆਰ, ਆਪਣੇ ਧੀਰਜ ਨੂੰ ਸੁਨਿਆਰਾ ਬਣਾ ਲਾ। ਤੁਸੀਂ ਕਦੀ ਵੇਖਿਓ ਗਹਿਣਾ ਗਲਤ ਬਣ ਜਾਏ ਨਾ, ਆਪਾਂ ਨੂੰ ਫਿੱਟ ਨਾ ਆਵੇ ਤੇ ਆਪਣੇ ਘਰ ਵਿਆਹ ਹੋਵੇ ਇੱਕ ਅੱਧਾ ਦਿਨ ਬਾਅਦ ਚ, ਤੇ ਆਪਾਂ ਗਹਿਣਾ ਪਾ ਕੇ ਵੇਖਦੇ ਹਾਂ ਨਹੀਂ ਫਿੱਟ ਬੈਠਾ, ਕਈ ਗੁੱਸੇ 'ਚ ਜਾ ਕੇ ਸੁਨਿਆਰੇ ਦੇ ਗਲ ਪੈ ਜਾਣਗੇ, ਆਹ ਕਿੱਦਾਂ ਦਾ ਬਣਾਤਾ ਤੁਸੀਂ ਯਾਰ, ਆਹ ਕੜਾ ਹੀ ਨਹੀਂ ਆ ਰਿਹਾ ਸਾਨੂੰ, ਆਹ ਮੁੰਦਰੀ ਤੰਗ ਬਣਾਤੀ ਹੈ। ਹੁਣ ਸੁਨਿਆਰਾ ਕੀ ਕਰ ਰਿਹਾ ਸੀ ਭਲਾ ਜਾਂਦਿਆਂ ਨੂੰ? ਉਹ ਕੁਠਾਲੀ 'ਚ ਸੋਨਾ, ਉਹ ਸੋਨਾ ਘੜ ਰਿਹਾ ਸੀ ਆਪਣਾ। ਉਹਨੇ ਇੱਕ ਇੱਕੇ ਟਾਈਮ ਦੋ ਕੰਮ ਕੀਤੇ। ਉਹਨੂੰ ਇਹ ਪਤਾ ਹੈ ਵੀ ਜੇ ਮੈਂ ਗੁੱਸੇ 'ਚ ਆ ਗਿਆ, ਇੱਕ ਤੇ ਮੇਰਾ ਇਹ ਕਸਟਮਰ ਨਾਰਾਜ਼ ਹੋ ਕੇ ਜਾਊ, ਦੂਜਾ ਜਿਹੜਾ ਮੈਂ ਗਹਿਣਾ ਬਣਾ ਰਿਹਾ ਇਹ ਗਲਤ ਬਣੇਗਾ। ਗੁੱਸੇ 'ਚ ਹਮੇਸ਼ਾ ਬੰਦਾ ਨੁਕਸਾਨ ਕਰਦਾ, ਸਹੀ ਕੰਮ ਨਹੀਂ ਹੁੰਦਾ ਗੁੱਸੇ 'ਚ। ਤੁਸੀਂ ਗੁੱਸੇ 'ਚ ਕੋਈ ਕੰਮ ਕਰਕੇ ਵੇਖ ਲਓ, ਸਹੀ ਨਹੀਂ ਹੋਏਗਾ। ਗੁੱਸਾ ਆ ਗਿਆ, ਉਹ ਆਂਹਦਾ ਨਹੀਂ, ਉਹ ਇੱਦਾਂ ਸਮਝਾਉਂਦਾ, ਕਹਿੰਦਾ ਬਹਿ ਜਾਓ ਭਾਜੀ, ਸਰਦਾਰ ਸਾਹਿਬ ਬੈਠੋ, ਕਾਹਲੇ ਕਿਉਂ ਪੈਂਦੇ ਹੋ, ਕਦੋਂ ਇਹ ਵਿਆਹ ਤੁਹਾਡੇ ਪੁੱਤਰ ਧੀ ਦਾ? ਉਹ ਕਹਿੰਦਾ ਜੀ ਪਰਸੋਂ ਬਰਾਤ ਆਉਣੀ ਹੈ ਜਾਂ ਸਵੇਰੇ ਬਰਾਤ ਆਉਣੀ। ਕਹਿੰਦਾ ਬੈਠੋ ਤੁਸੀਂ, ਸਵੇਰੇ ਅੱਠ ਵਜੇ ਤੁਹਾਡੇ ਘਰ ਗਹਿਣਾ ਪਹੁੰਚ ਜਾਏਗਾ। ਇਹ ਤੋਂ ਵੱਡੀ ਗੱਲ ਹੈ ਕੋਈ? ਅਗਲਾ ਰਾਤ ਜਾ ਕੇ ਉਹਨਾਂ ਦਾ ਡਿਜ਼ਾਈਨ ਤਿਆਰ ਕਰਕੇ, ਗਹਿਣਾ ਤਿਆਰ ਕਰਕੇ ਸਵੇਰੇ ਸੱਤ ਵਜੇ ਤੋਂ ਪਹਿਲਾਂ ਉਹਨਾਂ ਦੇ ਘਰ ਪਹੁੰਚਾਉਂਦਾ। ਕਸਟਮਰ ਖੁਸ਼ ਹੋ ਗਿਆ, ਗੁੱਸਾ ਨਾਰਾਜ਼ਗੀ ਖਤਮ ਹੋ ਗਈ। ਅਗਲਾ ਨਾਲੇ ਸਵੇਰੇ ਚਾਹ ਦਾ ਕੱਪ ਪੀ ਕੇ ਆਇਆ। ਸੁਨਿਆਰੇ ਨੇ ਆਪਣੇ ਰਿਲੇਸ਼ਨ ਕਸਟਮਰ ਨਾਲ ਖਰਾਬ ਨਹੀਂ ਹੋਣ ਦਿੱਤੇ। ਤੇ ਜੇ ਗੁੱਸੇ 'ਚ ਆ ਜਾਂਦਾ, ਜੇ ਗੁੱਸੇ 'ਚ ਆ ਜਾਂਦਾ, ਜੇ ਟੇਲਰ ਕੱਪੜੇ ਸਿਲਾਈ ਕਰਨ ਵਾਲੇ ਜਿਹੜਾ ਸੂਟ ਲੈ ਕੇ ਆਇਆ ਉਹਦੇ ਨਾਲ ਗੁੱਸੇ ਹੋ ਜੇ ਤੇ ਉਹ ਕਿਤੇ ਹੋਰ ਚੱਲ ਜੂਗਾ ਜੀ ਸਿਲਾਈ ਕਰਾਉਣ। ਜੇ ਕਰਿਆਨੇ ਵਾਲਾ ਆਪਣੇ ਕਸਟਮਰ ਨਾਲ ਗੁੱਸੇ ਹੋ ਗਿਆ, ਗਾਹਕ ਨਾਲ ਗੁੱਸੇ ਹੋ ਗਿਆ, ਉਹ ਕਿਤੇ ਹੋਰ ਚੱਲ ਜੂਗਾ। ਸਤਿਗੁਰ ਨੇ ਹਰ ਪੱਖ ਤੋਂ ਗਿਆਨ ਦਿੱਤਾ। ਜ਼ਿੰਦਗੀ ਰਿਸ਼ਤਿਆਂ 'ਚ ਵੀ ਇੱਦਾਂ ਹੀ ਹੈ ਜੀ। ਜੇ ਨੂੰਹ ਸੱਸ ਦੀ ਘਰ 'ਚ ਪ੍ਰੋਬਲਮ ਆ ਗਈ ਹੈ, ਪਿਓ ਪੁੱਤਰ ਦੀ ਆ ਗਈ ਹੈ, ਸਹਿਜ ਰੱਖੋ, ਦੋ ਮਿੰਟ ਸ਼ਬਦਾਂ ਨੂੰ ਅੰਦਰ ਜਾਣ ਦਿਓ। ਪੁਰਾਣੇ ਬਜ਼ੁਰਗ ਆਪਣੀਆਂ ਧੀਆਂ ਨੂੰ ਇੱਕ ਸ਼ਬਦ ਆਂਹਦੇ ਹੁੰਦੇ ਸੀ ਪੁੱਤਰਾਂ ਨੂੰ, ਪੁੱਤਰ ਜਰਿਆ ਧਰਿਆ ਕੰਮ ਆਉਂਦਾ ਹੈ। ਜਿੰਨਾ ਬੰਦਾ ਜਰੇਗਾ ਓਨਾ ਅੱਗੇ ਵਧੇਗਾ, ਜਿੰਨਾ ਕਾਹਲਾ ਪਏਗਾ ਓਨਾ ਪਛਾਣ ਨੂੰ ਜਾਏਗਾ। ਇਹ ਤੱਤ ਸੀ ਆਪਣੇ ਬਜ਼ੁਰਗਾਂ ਦੇ ਕੱਢੇ। ਜਪਜੀ ਸਾਹਿਬ ਦੀਆਂ ਸੈਂਤੀ ਪੌੜੀਆਂ ਤੋਂ ਬਾਅਦ ਅਠੱਤੀ ਨੰਬਰ ਪੌੜੀ 'ਚ ਮਹਾਰਾਜ ਨੇ ਨਿਚੋੜ ਕੱਢਤਾ। ਕਹਿੰਦੇ ਜਤ ਪਹਾਰਾ ਧੀਰਜ, ਸਾਰੇ ਬੋਲੋ ਪਿਆਰਿਓ, ਧੀਰਜ।
ਆਪਣੇ ਅੰਦਰ ਧੀਰਜ ਨੂੰ ਸੁਨਿਆਰਾ ਬਣਾ ਲਾ, ਐਰਨ ਮੱਤ, ਆਪਣੀ ਮੱਤ ਨੂੰ ਐਰਨ ਬਣਾ ਲਾ, ਜਿਹਦੇ ਉੱਤੇ ਰੱਖ ਕੇ ਉਹ ਗਹਿਣਾ ਘੜਦਾ ਹੈ। ਮੱਤ ਨੂੰ ਐਰਨ ਬਣਾ ਲਾ। ਵੇਦ ਦੇ ਉੱਥੇ ਦੱਦੇ ਨੂੰ ਔਂਕੜ ਹੈ, ਉਹਦਾ ਮਤਲਬ ਹੈ ਗਿਆਨ। ਜਦੋਂ ਵੇਦ ਦੇ ਦੱਦੇ ਨੂੰ ਕੋਈ ਮਾਤਰਾ ਨਹੀਂ ਲੱਗੀ ਹੋਵੇਗੀ, ਉੱਥੇ ਗਿਣਤੀ ਦੇ ਚਾਰ ਵੇਦ ਆਉਣਗੇ, ਜਿਹੜੇ ਹਿੰਦੂ ਵੀਰਾਂ ਦੇ ਚਾਰ ਵੇਦ, ਚਾਰ ਗ੍ਰੰਥ ਨੇ। ਪਰ ਇੱਥੇ ਵੇਦ ਦਾ ਅਰਥ ਗਿਆਨ ਹੈ, ਦੱਦੇ ਨੂੰ ਔਂਕੜ ਜੋ ਲੱਗਾ। ਇਹ ਵਿਆਕਰਨ ਨੁਕਤੇ ਨੇ ਗੁਰੂ ਕੇ ਪਿਆਰੇ, ਕੋਈ ਔਖਾ ਕੰਮ ਨਹੀਂ, ਰੋਜ਼ ਬਾਣੀ ਪੜ੍ਹੋ, ਸਮਝ ਆ ਜਾਣਗੇ ਸਾਨੂੰ। ਆ ਮੋਬਾਈਲ ਕਿਤੇ ਆਪਾਂ ਸਿੱਖਿਆ ਥੋੜ੍ਹਾ ਚਲਾਉਣਾ, ਕੋਲ ਹੈਗਾ ਆਪਾਂ ਸਿੱਖ ਲਿਆ ਨਾ। ਮੋਬਾਈਲ ਚਲਾਉਣ ਲੈਣ ਤੋਂ ਪਹਿਲਾਂ ਕੋਰਸ ਕੀਤਾ ਸੀ ਕਿਸੇ ਨੇ ਜੀ? ਟਾਈਪ ਕਰਨਾ ਵੀ ਆ ਗਿਆ, ਫੇਸਬੁੱਕ ਚਲਾਉਣੀ ਵੀ ਆ ਗਈ, ਕਾਲ ਕਰਨੀ ਵੀ ਆ ਗਈ, ਤੇ ਕਾਲ ਬੋਲੋ ਗੁਰੂ ਕੇ ਪਿਆਰਿਓ।